ਆਪਣੇ ਸਾਥੀ ਨੂੰ ਐਚ ਆਈ ਵੀ ਪੋਜ਼ੀਟਿਵ ਹੋਣ ਕਰਕੇ ਨੌਕਰੀ ਤੋਂ ਕੱਢਣ ਲੱਗੇ ਆ।
ਕੰਪਨੀ ਵਾਲੇ ਕਿਧਰੇ ਗਲਤੀ ਵੀ ਨਾ ਕਰ ਲੈਣ। ਆਹ ਦੇਖੋ, ਪੰਜਾਬ ਸਰਕਾਰ ਨੇ ਐਚ ਆਈ ਵੀ ਏਡਜ਼ ਐਕਟ ਦੋ ਹਜ਼ਾਰ ਸਤਾਰਾਂ ਅਧੀਨ ਵਿਸ਼ੇਸ਼ ਨਿਯਮ ਬਣਾ ਕੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਸਿੱਖਿਆ, ਸਿਹਤ, ਰੋਜ਼ਗਾਰ ਜਾਂ ਹੋਰ ਕਿਸੇ ਵੀ ਸਮਾਜਿਕ ਖੇਤਰ 'ਚ ਵਿਤਕਰੇ ਤੋਂ ਬਚਾਉਣ ਲਈ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦੇ ਨਿਪਟਾਰੇ ਲਈ ਸਿਵਲ ਸਰਜਨਾਂ ਨੂੰ ਓਮਬਡਸਮੈਨ ਨਿਯੁਕਤ ਕੀਤਾ ਹੈ, ਜੋ ਸ਼ਿਕਾਇਤ ਮਿਲਣ ਤੇ ਤੀਹ ਦਿਨਾਂ ਦੇ ਅੰਦਰ-ਅੰਦਰ ਦਿਸ਼ਾ ਨਿਰਦੇਸ਼ ਦਿੰਦੇ ਨੇ ਤੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ।
नया चैनल लाने से पहले हमने आपसे पूछा कि आप क्या देखना पसंद करेंगे। आपने कहा खबरें, एजेंडा नहीं। देखिए तक तीन सौ साठ, गली से ग्लोब तक। ਪੰਜਾਬੀ ਇੰਡਸਟਰੀ ਦੀ ਮਸ਼ਹੂਰ ਅਦਾਕਾਰਾ ਮੈਂਡੀ ਤੱਖਰ ਦੀ ਨਿੱਜੀ ਜ਼ਿੰਦਗੀ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਮੈਂਡੀ ਤੱਖਰ ਅਤੇ ਉਹਨਾਂ ਦੇ ਪਤੀ shekhar kaushal ਦਾ ਵਿਆਹ ਸਿਰਫ ਤੇਈ ਮਹੀਨਿਆਂ 'ਚ ਹੀ ਟੁੱਟ ਗਿਆ। ਦਿੱਲੀ ਦੀ ਸਾਕੇਤ ਕੋਰਟ ਤੋਂ ਦੋਵਾਂ ਨੇ ਸ਼ੁੱਕਰਵਾਰ ਨੂੰ ਆਪਸੀ ਸਹਿਮਤੀ ਨਾਲ ਤਲਾਕ ਲੈ ਲਿਆ। ਇਸ ਖਬਰ ਨਾਲ ਮੈਂਡੀ ਤੱਖਰ ਦੇ ਫੈਨਸ 'ਚ ਕਾਫੀ ਨਿਰਾਸ਼ਾ ਦੇਖੀ ਜਾ ਰਹੀ ਹੈ। ਦੈਨਿਕ ਭਾਸਕਰ ਦੀ ਛਪੀ ਰਿਪੋਰਟ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਮੈਂਡੀ ਤੱਖਰ ਅਤੇ shekhar kaushal ਦੀ ਲਵ ਸਟੋਰੀ ਚਾਰ ਸਾਲ ਪਹਿਲਾਂ ਸ਼ਿਮਲਾ ਤੋਂ ਸ਼ੁਰੂ ਹੋਈ ਸੀ। ਦੋਵੇਂ ਫਿਲਮ ਹਾਏ ਮੇਰੀ ਮੋਟੋ ਦੇ ਸੈੱਟ ਤੇ ਮਿਲੇ ਸਨ ਅਤੇ ਲਗਭਗ ਦੋ ਸਾਲ ਤੱਕ ਡੇਟਿੰਗ ਕਰਨ ਤੋਂ ਬਾਅਦ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਵਿਆਹ ਦੇ ਬੰਧਨ 'ਚ ਬੱਝੇ ਸਨ। ਧਰਮ ਵੱਖਰੇ ਹੋਣ ਕਰਕੇ ਦੋਵਾਂ ਨੇ ਦੋ ਵਾਰ ਵਿਆਹ ਦੀਆਂ ਰਸਮਾਂ ਨਿਭਾਈਆਂ। ਪਹਿਲਾਂ ਮੈਂਡੀ ਤੱਖਰ ਦੇ ਸਿੱਖ ਪਰਿਵਾਰ ਅਨੁਸਾਰ ਆਨੰਦ ਕਾਰਜ ਕੀਤੇ ਅਤੇ ਬਾਅਦ 'ਚ ਸ਼ੇਖਰ ਦੇ ਹਿੰਦੂ ਪਰਿਵਾਰ ਮੁਤਾਬਕ ਵੈਦਿਕ ਰੀਤਾਂ ਨਾਲ ਵਿਆਹ ਹੋਇਆ। ਹਾਲਾਂਕਿ ਵਿਆਹ ਤੋਂ ਕੁਝ ਮਹੀਨੇ ਬਾਅਦ ਹੀ ਦੋਵਾਂ ਵਿਚਕਾਰ ਅਣਬਣ ਦੀਆਂ ਖਬਰਾਂ ਆਉਣ ਲੱਗੀਆਂ ਸਨ। ਅਕਤੂਬਰ ਦੋ ਹਜ਼ਾਰ ਚੌਵੀ 'ਚ ਮੈਂਡੀ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਸ਼ਾਦੀ ਨਾਲ ਜੁੜੀਆਂ ਸਾਰੀਆਂ ਤਸਵੀਰਾਂ ਤੇ ਵੀਡੀਓਜ਼ ਨੂੰ ਹਟਾ ਦਿੱਤਾ ਅਤੇ ਇੱਕ ਦੂਜੇ ਨੂੰ ਅਨਫੋਲੋ ਵੀ ਕਰ ਦਿੱਤਾ। ਮੈਂਡੀ ਅਤੇ ਸ਼ੇਖਰ ਦੇ ਵਕੀਲ ਇਸ਼ਾਨ ਮੁਖਰਜੀ ਮੁਤਾਬਕ ਦੋਵਾਂ ਨੇ ਮਿਊਚੁਅਲ ਕੰਸੈਂਟ ਤੇ ਅਰਥਾਤ ਆਪਸੀ ਸਹਿਮਤੀ ਦੇ ਆਧਾਰ ਤੇ ਤਲਾਕ ਲਿਆ। ਉਹਨਾਂ ਨੇ ਕੋਰਟ ਦੀ ਪਹਿਲੀ ਅਰਜ਼ੀ ਵੀ ਮਨਜ਼ੂਰ ਕਰ ਲਈ ਹੈ। ਵਕੀਲ ਨੇ ਦੱਸਿਆ ਕਿ ਦੋਵਾਂ ਵਿਚਕਾਰ ਨਿੱਜੀ ਤੇ ਵਿਚਾਰ ਧਾਰਮਿਕ ਅੰਤਰ ਸਨ, ਜਿਸ ਕਾਰਨ ਉਹ ਪਿਛਲੇ ਕਰੀਬ ਇੱਕ ਸਾਲ ਤੋਂ ਵੱਖ-ਵੱਖ ਰਹਿ ਰਹੇ ਸਨ। ਸੁਲ੍ਹਾ ਦੀ ਕੋਸ਼ਿਸ਼ ਕੀਤੀਆਂ ਗਈਆਂ ਪਰ ਗੱਲ ਨਾ ਬਣੀ। ਕੋਰਟ ਅੰਦਰ ਕੀਤੀਆਂ ਗਈਆਂ ਸਹਿਮਤੀਆਂ ਨੂੰ ਦੋਵਾਂ ਨੇ ਗੋਪਨੀय ਰੱਖਣ ਦਾ ਫੈਸਲਾ ਕੀਤਾ। ਦੋਵਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਨਿੱਜੀ ਜ਼ਿੰਦਗੀ ਹੈ ਅਤੇ ਇਸ ਬਾਰੇ ਹੋਰ ਜਾਣਕਾਰੀ ਸਾਂਝੀ ਨਹੀਂ ਕਰ ਸਕਦੇ। ਜ਼ਿਕਰ ਖਾਸ ਹੈ ਕਿ ਮੈਂਡੀ ਤੱਖਰ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੀ ਵੱਡੀ ਫੈਨ ਰਹਿ ਚੁੱਕੀ ਹੈ, ਜਦਕਿ shekhar kaushal ਪੇਸ਼ੇ ਤੋਂ ਹੀ ਜਿਮ ਟ੍ਰੇਨਰ ਅਤੇ ਫਿਟਨੈਸ ਪ੍ਰੋਫੈਸ਼ਨਲ ਹਨ। ਆਪਣੀ ਨਿੱਜੀ ਜ਼ਿੰਦਗੀ ਨੂੰ ਦੂਰ ਰੱਖਦੇ ਨੇ। ਫਿਲਹਾਲ ਦੋਵਾਂ ਨੇ ਸਨਮਾਨ ਆਪਣੇ ਰਾਹ ਵੱਖ ਕਰਨ ਦਾ ਫੈਸਲਾ ਲਿਆ ਹੈ। ਪੰਜਾਬੀ ਇੰਡਸਟਰੀ ਦੀ ਮਸ਼ਹੂਰ ਅਦਾਕਾਰਾ ਮੈਂਡੀ ਤੱਖਰ ਦੀ ਨਿੱਜੀ ਜ਼ਿੰਦਗੀ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਮੈਂਡੀ ਤੱਖਰ ਅਤੇ ਉਹਨਾਂ ਦੇ ਪਤੀ shekhar kaushal ਦਾ ਵਿਆਹ ਸਿਰਫ ਤੇਈ ਮਹੀਨਿਆਂ 'ਚ ਹੀ ਟੁੱਟ ਗਿਆ। ਦਿੱਲੀ ਦੀ ਸਾਕੇਤ ਕੋਰਟ ਤੋਂ ਦੋਵਾਂ ਨੇ ਸ਼ੁੱਕਰਵਾਰ ਨੂੰ ਆਪਸੀ ਸਹਿਮਤੀ ਨਾਲ ਤਲਾਕ ਲੈ ਲਿਆ। ਇਸ ਖਬਰ ਨਾਲ ਮੈਂਡੀ ਤੱਖਰ ਦੇ ਫੈਨਸ 'ਚ ਕਾਫੀ ਨਿਰਾਸ਼ਾ ਦੇਖੀ ਜਾ ਰਹੀ ਹੈ। ਦੈਨਿਕ ਭਾਸਕਰ ਦੀ ਛਪੀ ਰਿਪੋਰਟ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਮੈਂਡੀ ਤੱਖਰ ਅਤੇ shekhar kaushal ਦੀ ਲਵ ਸਟੋਰੀ ਚਾਰ ਸਾਲ ਪਹਿਲਾਂ ਸ਼ਿਮਲਾ ਤੋਂ ਸ਼ੁਰੂ ਹੋਈ ਸੀ। ਦੋਵੇਂ ਫਿਲਮ ਹਾਏ ਮੇਰੀ ਮੋਟੋ ਦੇ ਸੈੱਟ ਤੇ ਮਿਲੇ ਸਨ ਅਤੇ ਲਗਭਗ ਦੋ ਸਾਲ ਤੱਕ ਡੇਟਿੰਗ ਕਰਨ ਤੋਂ ਬਾਅਦ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਵਿਆਹ ਦੇ ਬੰਧਨ 'ਚ ਬੱਝੇ ਸਨ। ਧਰਮ ਵੱਖਰੇ ਹੋਣ ਕਰਕੇ ਦੋਵਾਂ ਨੇ ਦੋ ਵਾਰ ਵਿਆਹ ਦੀਆਂ ਰਸਮਾਂ ਨਿਭਾਈਆਂ। ਪਹਿਲਾਂ ਮੈਂਡੀ ਤੱਖਰ ਦੇ ਸਿੱਖ ਪਰਿਵਾਰ ਅਨੁਸਾਰ ਆਨੰਦ ਕਾਰਜ ਕੀਤੇ ਅਤੇ ਬਾਅਦ 'ਚ ਸ਼ੇਖਰ ਦੇ ਹਿੰਦੂ ਪਰਿਵਾਰ ਮੁਤਾਬਕ ਵੈਦਿਕ ਰੀਤਾਂ ਨਾਲ ਵਿਆਹ ਹੋਇਆ।
ਹਾਲਾਂਕਿ ਵਿਆਹ ਤੋਂ ਕੁਝ ਮਹੀਨੇ ਬਾਅਦ ਹੀ ਦੋਵਾਂ ਵਿਚਕਾਰ ਅਣਬਣ ਦੀਆਂ ਖਬਰਾਂ ਆਉਣ ਲੱਗੀਆਂ ਸਨ। ਅਕਤੂਬਰ ਦੋ ਹਜ਼ਾਰ ਚੌਵੀ 'ਚ ਮੈਂਡੀ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਸ਼ਾਦੀ ਨਾਲ ਜੁੜੀਆਂ ਸਾਰੀਆਂ ਤਸਵੀਰਾਂ ਤੇ ਵੀਡੀਓਜ਼ ਨੂੰ ਹਟਾ ਦਿੱਤਾ ਅਤੇ ਇੱਕ ਦੂਜੇ ਨੂੰ ਅਨਫੋਲੋ ਵੀ ਕਰ ਦਿੱਤਾ। ਮੈਂਡੀ ਅਤੇ ਸ਼ੇਖਰ ਦੇ ਵਕੀਲ ਇਸ਼ਾਨ ਮੁਖਰਜੀ ਮੁਤਾਬਕ ਦੋਵਾਂ ਨੇ ਮਿਊਚੁਅਲ ਕੰਸੈਂਟ ਤੇ ਅਰਥਾਤ ਆਪਸੀ ਸਹਿਮਤੀ ਦੇ ਆਧਾਰ ਤੇ ਤਲਾਕ ਲਿਆ। ਉਹਨਾਂ ਨੇ ਕੋਰਟ ਦੀ ਪਹਿਲੀ ਅਰਜ਼ੀ ਵੀ ਮਨਜ਼ੂਰ ਕਰ ਲਈ ਹੈ। ਵਕੀਲ ਨੇ ਦੱਸਿਆ ਕਿ ਦੋਵਾਂ ਵਿਚਕਾਰ ਨਿੱਜੀ ਤੇ ਵਿਚਾਰਧਾਰਮਿਕ ਅੰਤਰ ਸਨ, ਜਿਸ ਕਾਰਨ ਉਹ ਪਿਛਲੇ ਕਰੀਬ ਇੱਕ ਸਾਲ ਤੋਂ ਵੱਖ-ਵੱਖ ਰਹਿ ਰਹੇ ਸਨ। ਸੁਲ੍ਹਾ ਦੀ ਕੋਸ਼ਿਸ਼ ਕੀਤੀਆਂ ਗਈਆਂ, ਪਰ ਗੱਲ ਨਾ ਬਣੀ। ਕੋਰਟ ਅੰਦਰ ਕੀਤੀਆਂ ਗਈਆਂ ਸਹਿਮਤੀਆਂ ਨੂੰ ਦੋਵਾਂ ਨੇ ਗੋਪਨੀय ਰੱਖਣ ਦਾ ਫੈਸਲਾ ਕੀਤਾ। ਦੋਵਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਨਿੱਜੀ ਜ਼ਿੰਦਗੀ ਹੈ ਅਤੇ ਇਸ ਬਾਰੇ ਹੋਰ ਜਾਣਕਾਰੀ ਸਾਂਝੀ ਨਹੀਂ ਕਰ ਸਕਦੇ। ਜ਼ਿਕਰ ਖਾਸ ਹੈ ਕਿ ਮੈਂਡੀ ਤੱਖਰ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੀ ਵੱਡੀ ਫੈਨ ਰਹਿ ਚੁੱਕੀ ਹੈ, ਜਦਕਿ shekhar kaushal ਪੇਸ਼ੇ ਤੋਂ ਹੀ ਜਿਮ ਟ੍ਰੇਨਰ ਅਤੇ ਫਿਟਨੈਸ ਪ੍ਰੋਫੈਸ਼ਨਲ ਹਨ। ਆਪਣੀ ਨਿੱਜੀ ਜ਼ਿੰਦਗੀ ਨੂੰ ਦੂਰ ਰੱਖਦੇ ਨੇ। ਫਿਲਹਾਲ ਦੋਵਾਂ ਨੇ ਸਨਮਾਨ ਆਪਣੇ ਰਾਹ ਵੱਖ ਕਰਨ ਦਾ ਫੈਸਲਾ ਲਿਆ ਹੈ।